ਜਿਹੜੇ ਸਾਡੇ ਇੰਚਾਰਜ ਨੇ ਰਾਜਾ ਵੜਿੰਗ ਜੀ, ਉਹਨਾਂ ਦੇ ਆਦੇਸ਼ ਸਨ ਵੀ ਜਿਹੜਾ ਇਹਨਾਂ ਨੇ ਗਰੀਬਾਂ ਤੇ ਭਾਰ ਪਾਇਆ, ਡੀਜ਼ਲ ਤੇ ਵੈਟ ਵਧਾਇਆ, ਪੈਟਰੋਲ ਤੇ ਵਧਾਇਆ, ਜਿਹੜੀ ਇਹਨਾਂ ਸਬਸਿਡੀ ਬਿਜਲੀ ਦੀ ਖਤਮ ਕੀਤੀ ਹੈ ਔਰ ਬਿਜਲੀ ਦਾ ਜਿਹੜਾ ਰੇਟ ਬੋਝ ਪਾਇਆ ਹੈ, ਔਰ ਜਿਹੜਾ ਇਹਨਾਂ ਨੇ 23 ਰੁਪਏ ਪੈਸੇ ਪਰ ਕਿਲੋਮੀਟਰ ਜਿਹੜਾ ਇਹਨਾਂ ਨੇ ਲੋਕਾਂ ਦੇ ਸਫ਼ਰ ਤੇ ਜਿਹੜਾ ਲਾਇਆ ਹੈ, ਉਹ ਇੱਕ ਗਰੀਬਾਂ ਦੀ ਜੇਬ ਤੇ ਬਹੁਤ ਵੱਡਾ ਭਾਰ ਹੈ। ਔਰ ਉਹਦੇ ਰੋਸ ਪ੍ਰਦਰਸ਼ਨ ਦੇ ਵਜੋਂ ਇੱਥੇ ਤੁਸੀਂ ਰੋਸ ਪ੍ਰਦਰਸ਼ਨ ਕਰੋ, ਧਰਨਾ ਦਿਓ, ਡੀਸੀ ਸਾਹਿਬ ਨੂੰ ਮੈਮੋਰੰਡਮ ਦਿਓ, ਤਾਂ ਕਿ ਇਹਨਾਂ ਦੇ ਸੀਐਮ ਸਾਹਿਬ ਤੱਕ ਉਹ ਮੈਮੋਰੰਡਮ ਤੁਹਾਡਾ ਜਾਵੇ ਤੇ ਇਹਨਾਂ ਦੇ ਕੰਨ ਖੁੱਲ੍ਹਣ। ਔਰ ਅਸੀਂ ਆਪਣੇ ਮੈਮੋਰੰਡਮ ਦੇ ਵਿੱਚ ਉਹਨਾਂ ਨੂੰ ਸਪਸ਼ਟ ਕੀਤਾ ਵੀ ਇਹ ਜਿੰਨੀਆਂ ਚੀਜ਼ਾਂ ਤੁਸੀਂ ਲਾਈਆਂ ਨੇ, ਇਹ ਗਰੀਬ ਮਾਰੂ ਨੇ, ਇਹ ਲੋਕਾਂ ਦੇ ਨਾਲ ਧੱਕਾ ਆ। ਜੋ ਤੁਸੀਂ ਮੈਨੀਫੈਸਟੋ 'ਚ ਕਿਹਾ ਸੀ, ਉਹਦੇ ਉਲਟ ਆ। ਇਹ ਸਾਡੀ ਉਹਨਾਂ ਨੂੰ ਮੈਮੋਰੰਡਮ ਡੀਸੀ ਸਾਹਿਬ ਨੂੰ ਅਸੀਂ ਕਿਹਾ ਉੱਥੋਂ ਤੱਕ ਪਹੁੰਚਾ ਦਿਓ ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਵਾਪਸ ਲਓ, ਤਾਂ ਕਿ ਅਸੀਂ ਫੇਰ ਤਰੱਕੀ ਦੇ ਰਾਹ ਤੇ ਤੁਰ ਸਕੀਏ, ਫੇਰ ਬਾਕੀ ਗਰੀਬੀ ਵੱਲ ਨਾ ਤੁਰੀਏ। ਇਹ ਆਪਾਂ ਜਿਹੜੇ ਖੂਹ 'ਚ ਡਿੱਗ ਰਹੇ ਆ ਨਾ, ਇਹ ਸਾਨੂੰ ਹੋਰ ਸੁੱਟੀ ਜਾ ਰਹੇ ਨੇ। ਇਸ ਵੇਲੇ ਕਿਸੇ ਦਾ ਸਾਹ ਨਹੀਂ ਸੌਖਾ ਨਿਕਲ ਰਿਹਾ ਔਰ ਇਹਨਾਂ ਨੇ ਜਿਹੜਾ ਭਾਰ ਪਾਇਆ, ਇਹ ਹੋਰ ਔਖਾ ਕਰਤਾ ਸਾਨੂੰ। ਇਸ ਵਿਰੋਧ 'ਚ ਜਿਹੜਾ ਰੋਸ ਧਰਨਾ ਸੀ, ਉਹ ਅਸੀਂ ਕੀਤਾ ਹੈ ਔਰ ਮੈਮੋਰੰਡਮ ਦਿੱਤਾ।
ਅਜਨਾਲਾ ਸਾਹਿਬ, ਕੀ ਲੱਗਦਾ ਕਿ ਆਮ ਲੋਕ ਹੁਣ ਥੱਕੇ ਲੱਗੇ ਮਹਿਸੂਸ ਕਰ ਰਹੇ, ਕਿਉਂਕਿ 92 ਦੇ ਕਰੀਬ ਵਿਧਾਇਕ ਜਿੱਤੇ ਗਏ ਸਨ, ਹੱਥ ਮੰਨੇ ਗਏ ਸਨ 92, ਲੇਕਿਨ ਲੱਗਦਾ ਕਿ ਉਹੀ ਹੱਥ ਹੁਣ ਆਮ ਲੋਕਾਂ ਨੂੰ ਵੱਢਦੇ ਹੋਏ ਨਜ਼ਰ ਆ ਰਹੇ।
ਤੁਸੀਂ ਇੱਕ ਗੱਲ ਦਾ ਤੁਸੀਂ ਅਸੈਸਮੈਂਟ ਕਰ ਲਓ, ਲੋਕਾਂ ਨੇ ਇਹਨਾਂ ਦਾ ਅਸੈਸਮੈਂਟ ਕਰ ਲਈ ਹੈ। ਜਦੋਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਈਆਂ, ਭਗਵੰਤ ਮਾਨ ਕਹਿੰਦਾ ਸੀ ਮੇਰਾ ਤੇਰਾ, ਔਰ ਇੱਕ ਬਹੁਤ ਵਧੀਆ ਸੁਨੇਹਾ ਸਾਰੇ ਪੰਜਾਬ ਦੇ ਵਿੱਚ ਗਿਆ ਵੀ ਲੋਕ ਜਿਹੜੇ ਨੇ ਉਹ ਔਖੇ ਹੋਏ ਨੇ ਤੁਹਾਡੇ ਫੈਸਲਿਆਂ ਤੋਂ, ਇਹਨਾਂ ਨੂੰ ਤੁਰੰਤ ਵਾਪਸ ਲਓ। ਔਰ ਲੋਕ ਹਮੇਸ਼ਾ ਤਤਪਰ ਰਹਿਣਗੇ। ਜਦੋਂ ਆਵਾਜ਼ ਦਿਆਂਗੇ, ਜਿੱਥੇ ਵੱਡਾ ਪ੍ਰੋਗਰਾਮ ਬਣੇਗਾ, ਉੱਥੇ ਹੋਰ ਹੁੰਮ ਹੁਮਾ ਕੇ ਅਸੀਂ ਆਵਾਂਗੇ। ਰੈਲੀਆਂ ਵੀ ਹੋਣੀਆਂ ਨੇ ਇਹਨਾਂ ਦੇ ਖਿਲਾਫ, ਬਹੁਤ ਕੁਝ ਹੋਣਾ ਆ ਆਉਣ ਵਾਲੇ ਸਮੇਂ।
ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਵੱਲੋਂ ਕੱਲ੍ਹ ਸ਼ਾਮ ਨੂੰ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ ਕਿ ਤੁਸਾਂ ਸਾਰਿਆਂ ਨੇ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰਧਾਨਾਂ ਦੀ ਅਗਵਾਈ ਦੇ ਵਿੱਚ ਡਿਪਟੀ ਕਮਿਸ਼ਨਰਾਂ ਤੋਂ ਮੈਮੋਰੰਡਮ ਦੇਣਾ ਹੈ ਤੇ ਰੋਸ ਧਰਨਾ ਦੇਣਾ ਹੈ, ਜਿਹੜਾ ਕਿ ਭਗਵੰਤ ਮਾਨ ਦੀ ਸਰਕਾਰ ਨੇ ਪੈਟਰੋਲ ਦੇ ਉੱਤੇ 61 ਪੈਸੇ ਤੇ ਡੀਜ਼ਲ ਤੇ 92 ਪੈਸੇ ਜੀਐਸਟੀ ਵਧਾਇਆ ਹੈ ਤੇ ਨਾਲ ਹੀ ਜਿਹੜੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੀ ਅਗਵਾਈ ਵਾਲੀ ਸਾਡੀ ਪਿਛਲੀ ਸਰਕਾਰ ਸੀ, ਉਹਦੀ ਕੈਬਨਿਟ ਨੇ ਫੈਸਲਾ ਕੀਤਾ ਸੀ ਕਿ 3 ਰੁਪਏ ਜਿਹੜੀ ਸਬਸਿਡੀ ਦਿੱਤੀ ਜਾਂਦੀ ਸੀ, ਇਹਨੇ ਉਹ ਵੀ ਸਬਸਿਡੀ ਜਿਹੜੀ ਆ ਵਾਪਸ ਲੈ ਲਈ। ਇਹ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਕਹਿਣੀ ਚਾਹੁੰਦਾ ਕਿ ਇਹ ਗੱਲ 61 ਪੈਸੇ ਜਾਂ 92 ਪੈਸੇ ਜਾਂ 3 ਰੁਪਏ ਸਬਸਿਡੀ ਦੀ ਨਹੀਂ, ਇਹ ਭਗਵੰਤ ਮਾਨ ਦੀ ਕੋਝੀ ਚਾਲ ਹੈ ਕਿ ਇਹ ਉਹਦੀ ਟੈਸਟ ਡੋਜ਼ ਹੈ ਕਿ ਮੈਂ ਵੇਖਦਾ ਇਹਦੇ ਨਾਲ ਪੰਜਾਬ ਦੇ ਲੋਕਾਂ ਦੇ ਉੱਤੇ ਕੀ ਅਸਰ ਹੁੰਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਅਸੀਂ ਸ਼ਾਂਤ ਚੁੱਪ ਕਰਕੇ ਘਰ ਬੈਠੇ ਰਹੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਇਹ ਜਿਹੜੇ ਸਾਡੇ ਬਿਜਲੀ ਦੇ ਬਿੱਲ ਨੇ ਉਹ ਵੀ ਲਾਵੇ, ਜਿਹੜੀ ਗਰੀਬਾਂ ਨੂੰ ਕਣਕ ਦਿੱਤੀ ਜਾਂਦੀ ਹੈ ਉਹ ਵੀ ਵਾਪਸ ਲਵੇ। ਇਹਨੇ ਫਿਰ ਜਿਹੜੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ ਉਹ ਵਾਪਸ ਕਰਨੀਆਂ ਨੇ, ਕਿਉਂਕਿ ਇਹਦੇ ਕੋਲ ਸਰਕਾਰ ਚੱਲ ਨਹੀਂ ਰਹੀ।
ਮੈਂ ਇਹ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਇਹਨੂੰ ਟੈਸਟ ਡੋਜ਼ ਦੇ ਤੌਰ ਤੇ ਲਿਆ ਜਾਵੇ ਤੇ ਇਹਦੇ ਵਿਰੁੱਧ ਅਸੀਂ ਇੱਕ ਵੱਡਾ ਜਿਹਾਦ ਖੜ੍ਹਾ ਕਰੀਏ। ਕੋਈ ਵੀ ਪਿੰਡ, ਕੋਈ ਘਰ ਅਜਿਹਾ ਨਾ ਰਵੇ, ਕਿਉਂਕਿ ਇਹਦੇ ਨਾਲ ਹਰ ਪਰਿਵਾਰ, ਹਰ ਘਰ, ਹਰ ਬੰਦਾ ਸਿੱਧੇ ਤੌਰ ਤੇ ਇਨਵੋਲਵ ਹੁੰਦਾ ਹੈ। ਹਰ ਇੱਕ ਨੇ ਸਕੂਟਰ, ਕਾਰ, ਮੋਟਰਸਾਈਕਲ ਤੇਲ ਪਾਉਣਾ, ਹਰ ਇੱਕ ਨੇ ਡੀਜ਼ਲ ਆਪਣੇ ਟਰੈਕਟਰ 'ਚ ਪਾਉਣਾ, ਹਰ ਇੱਕ ਨੂੰ ਬਿਜਲੀ ਚਾਹੀਦੀ ਹੈ, ਉਹਦੇ ਤੇ 3 ਰੁਪਏ ਯੂਨਿਟ ਸਬਸਿਡੀ ਵਾਪਸ ਲਈ ਗਈ ਹੈ। ਇਹਦੇ ਨਾਲ ਸਾਰੇ ਪ੍ਰਭਾਵਿਤ ਹੋਏ ਨੇ ਤੇ ਸਾਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਇਹਦੇ ਵਿਰੁੱਧ ਖੜ੍ਹੇ ਹੋਣਾ ਚਾਹੀਦਾ।
ਸੱਚੇ ਸਾਹਿਬ, ਉਹ ਕਹਿੰਦੇ ਰੈਵਨਿਊ ਜਨਰੇਟ ਕਰਨ ਵਾਸਤੇ ਇਹ ਕਦਮ ਜਿਹੜੇ ਚੁੱਕੇ ਜਾ ਰਹੇ ਨੇ ਬਿਜਲੀ ਦੇ ਬਿੱਲਾਂ ਨੂੰ ਲੈ ਕੇ।
1800 ਕਰੋੜ ਦੀ ਕਹਿੰਦੇ ਰੈਵਨਿਊ ਮਿਲਣਾ ਹੈ, ਪਰ ਜੇ ਗਰੀਬ ਦਾ ਖੂਨ ਚੂਸ ਕੇ ਇਹਨਾਂ ਨੇ ਰੈਵਨਿਊ ਇਕੱਠਾ ਕਰਨਾ ਹੈ ਤੇ ਮੈਂ ਸਮਝਦਾ ਇਹਦੇ ਨਾਲੋਂ ਮਾੜੀ ਘਟਨਾ ਕੋਈ ਹੋਰ ਹੋ। ਇੰਨੀ ਵੱਡੀ ਤਾਦਾਦ ਦੇ ਵਿੱਚ ਜਿੰਨੇ ਸਾਡੇ ਪਾਰਟੀ ਦੇ ਸੀਨੀਅਰ ਵਰਕਰ ਸਾਹਿਬਾਨ ਨੇ, ਸਿਰਫ ਉਹਨਾਂ ਨੂੰ ਸੱਦੇ ਲਾਏ ਗਏ ਸਨ ਕਿ ਤੁਸੀਂ ਆਉਣਾ ਹੈ। ਤੇ ਜਿਸ ਦਿਨ ਸਾਨੂੰ 2-4 ਦਿਨ ਪਹਿਲੋਂ ਸੁਨੇਹਾ ਲੱਗ ਗਿਆ ਕਿ ਅਸੀਂ ਰੋਸ ਵੱਡਾ ਧਰਨਾ ਦੇਣਾ ਹੈ, ਤੇ ਇੱਥੇ ਤੇ ਦੁਨੀਆ ਸਾਂਭੀ ਨਹੀਂ ਜਾਣੀ।
ਭਾਜੀ, ਪਹਿਲਾਂ ਤੁਹਾਡਾ ਨਾਮ?
ਰਣਜੀਤ ਸਿੰਘ ਢਿੱਲੋਂ ਜੀ।
ਰਣਜੀਤ ਜੀ, ਅੱਜ ਜਿਹੜਾ ਡੀਸੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ, ਕੀ ਕਾਰਨ ਕੀ ਹੈ ਜੀ?
ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ ਜਿਹੜੇ ਪੈਟਰੋਲ ਤੇ ਡੀਜ਼ਲ ਦੀਆਂ ਵਧੀਆਂ ਹੋਈਆਂ ਕੀਮਤਾਂ, ਟੈਕਸ ਵਧਾਏ ਗਏ ਆ, ਉਹ ਪੰਜਾਬ ਸਰਕਾਰ ਦੇ ਵਿਰੁੱਧ ਮਤਲਬ ਕਿ ਧਰਨਾ ਪ੍ਰਦਰਸ਼ਨ ਕੀਤਾ ਆ। ਤੇ ਜੋ ਕਿ ਇਹ ਡੀਸੀ ਦਫ਼ਤਰ ਸਾਰੇ ਜਿੰਨੇ ਜ਼ਿਲ੍ਹਾ ਪ੍ਰਧਾਨ ਸਾਡੇ ਅਸ਼ਵਨੀ ਕੁਮਾਰ ਪੱਪੂ ਜੀ ਤੇ ਹਰਪ੍ਰਤਾਪ ਅਜਨਾਲਾ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਇੱਥੇ ਆਏ ਆ ਡੀਸੀ ਦਫ਼ਤਰ ਤੇ ਧਰਨਾ ਦਿੱਤਾ ਹੈ।
ਕੀ ਕੀ ਲੱਗਦਾ ਕਿ ਸਰਕਾਰ ਆਪਣੇ ਵਾਅਦੇ ਤੋਂ ਮੁੱਕਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਲਗਾਤਾਰ ਹੀ ਉਹਨਾਂ ਵੱਲੋਂ ਇਸ ਤਰ੍ਹਾਂ ਦੀਆਂ ਇਹੋ ਜਿਹੀਆਂ ਹਰਕਤਾਂ
ਇਹਨੇ ਸਰਕਾਰ ਨੇ ਜੀ ਤੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ, ਇਹ ਕੋਈ ਵੀ ਆਪਣੇ ਵਾਅਦੇ ਤੇ ਖਰੀ ਨਹੀਂ ਉਤਰੀ। ਇਹਨਾਂ ਨੇ ਰੁਜ਼ਗਾਰ ਦੇਣ ਦਾ, ਇਹਨਾਂ ਤੇ ਇੱਥੋਂ ਤੱਕ ਕਿਹਾ ਸੀ ਕਿ ਇਹਨਾਂ ਨੇ ਅੰਗਰੇਜ਼ ਆਣ ਕੇ ਇੱਥੇ ਨੌਕਰੀਆਂ ਕਰਿਆ ਕਰਨਗੇ, ਪਰ ਇਹ ਸਾਰੇ ਝੂਠੇ ਵਾਅਦੇ ਨੇ ਇਹਨਾਂ ਦੇ, ਕੋਈ ਰੁਜ਼ਗਾਰ ਨਹੀਂ ਮਿਲਿਆ। ਸਭ ਜਿਹੜੇ ਨਾ ਸਰਕਾਰੀ ਨੌਕਰੀਆਂ ਪੱਕੀਆਂ ਕਰਨ ਦਾ ਕਿਹਾ ਸੀ ਕੱਚਿਆਂ ਨੂੰ, ਉਹ ਵੀ ਕੱਚੇ ਹੀ ਆ। ਸਭ ਝੂਠੇ ਵਾਅਦੇ ਇਹਨਾਂ ਦੇ।
ਕੀ ਲੱਗਦਾ ਕਿ ਜੇ ਜ਼ਰੂਰਤ ਪਈ ਤਾਂ ਹੋਰ ਪ੍ਰਦਰਸ਼ਨ ਤਿੱਖਾ ਕੀਤਾ ਜਾਏਗਾ?
ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਜਦੋਂ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ, ਅਸੀਂ ਉਸ ਟਾਈਮ ਜਿੱਥੇ ਕਹਿਣਗੇ, ਅਸੀਂ ਉੱਥੇ ਧਰਨਾ ਦੇਣ ਲਈ ਤਿਆਰ ਹਾਂ ਜੀ।
ਅੱਜ ਮੰਗ ਪੱਤਰ ਦਿੱਤਾ ਜਾ ਰਿਹਾ ਡੀਸੀ?
ਅੱਜ ਡੀਸੀ ਆਫਿਸ ਆਏ ਹਾਂ ਜੀ, ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਜੇ ਸਾਨੂੰ ਜ਼ਰੂਰਤ ਪਈ, ਆਪਣੇ ਸਾਰੇ ਵਰਕਰਾਂ ਨੂੰ ਇਕੱਠੇ ਕਰਕੇ ਕਿਤੇ ਹੋਰ ਵੀ ਧਰਨਾ ਦੇਣਾ ਪਿਆ, ਅਸੀਂ ਉੱਥੇ ਵੀ ਦੇਵਾਂਗੇ।